ਇਹ ਸੁਨੇਹਾ ਵੀ ਆ ਭਾਈ ਅੰਮ੍ਰਿਤਪਾਲ ਨੂੰ ਵੀ ਤੈਨੂੰ ਪ੍ਰਦੇਸ਼ 'ਚ ਬੈਠੇ ਨੂੰ ਅੱਜ ਲੋਕ ਜਿਤਾਉਣ ਲੱਗੇ ਆ, ਤੂੰ ਆਪਦੀ ਦ੍ਰਿੜਤਾ ਰੱਖੀਂ, ਕਿਤੇ ਡੋਲ ਨਾ ਜਾਵੀਂ, ਨਹੀਂ ਤੇ ਪੰਥ ਡੋਲ ਜੂ ਸਾਰਾ। ਭਾਜੀ, ਕੌਮ ਦੇ ਅੱਗੇ ਝੋਲੀ ਅੱਡ ਕੇ ਅਪੀਲ ਆ, ਭਾਈ ਬੇਅੰਤ ਸਿੰਘ ਦਾ ਪੁੱਤਰ ਖੜਾ।
ਫਰੀਦਕੋਟ। ਫਰੀਦਕੋਟ, ਹਲਕਾ ਫਰੀਦਕੋਟ ਚੋਂ।
ਫਰੀਦਕੋਟ ਤੋਂ। ਤੁਸੀਂ ਸਾਰੇ ਰਿਸ਼ਤੇਦਾਰਾਂ ਨੂੰ ਬੇਨਤੀ ਕਰੋ, ਕਿਸੇ ਨੂੰ ਵੋਟ ਪਾਓ ਜਾਂ ਨਾ ਪਾਓ, ਸਾਡੀ ਹਿੱਕ 'ਚ ਗੋਲੀ ਮਾਰੀ ਇੰਦਰਾ ਨੇ, ਸਾਡੇ ਅਕਾਲ ਤਖਤ ਨੂੰ ਢਾਇਆ। ਅੱਜ ਸਾਡੇ ਕੌਮ ਦਾ ਫਰਜ਼ ਬਣਦਾ ਉਹਨੂੰ ਵੋਟ ਪਵਾ ਕੇ ਭਾਰਤ ਦੀ ਲੋਕ ਸਭਾ 'ਚ ਇੰਦਰਾ ਦੇ ਪੋਤੇ ਦੇ ਸਾਹਮਣੇ ਬਿਠਾ ਦਿਓ, ਸਾਹਮਣੇ ਬਿਠਾ ਦਿਓ।
ਉੱਥੋਂ ਫਿਰ ਮੂਵ ਹੋਇਆ ਜੀ ਰਾਤ ਨੂੰ ਜਦੋਂ 12 ਵਜੇ ਹਰਿਮੰਦਰ ਸਾਹਿਬ ਅਟੈਕ ਹੁੰਦਾ ਜੋ ਟੈਂਕ ਵੜੇ। 6 ਜੂਨ ਹੀ ਰਾਤ ਨੂੰ ਭੱਜਿਆ ਜੀ 12 ਵਜੇ। ਤੇ ਫਿਰ ਰਸਤੇ ਦੇ ਵਿੱਚ ਸਾਡਾ ਮੁਕਾਬਲਾ ਵੀ ਹੋਇਆ। ਬਾਕੀ ਇਹ ਆਪਣਾ ਇਹ ਲੰਮਾ ਚੌੜਾ ਬਹੁਤ ਹੈ ਜੀ ਇਤਿਹਾਸ, 2-3 ਘੰਟੇ ਲੱਗਦੇ ਆ ਜੀ। ਬਾਕੀ ਸਾਡਾ ਰਾਹ ਦੇ ਵਿੱਚ ਮੁਕਾਬਲਾ ਹੈ, 14 ਮੁੰਡੇ ਸ਼ਹੀਦ ਹੋਏ ਸੀ, 22 ਫੱਟੜ ਹੋਏ ਸੀ। ਕੁਛ ਅੱਗੇ ਪਹੁੰਚ ਗਏ, ਕੋਈ ਖਿੰਡ ਗਏ ਅਸੀਂ ਆ ਵੀ ਦੀ, ਕੋਈ ਗੱਡੀਆਂ ਦਾ ਤੇਲ ਮੁੱਕ ਗਿਆ ਰਸਤੇ ਵਿੱਚ ਜੀ।
ਅਸੀਂ ਹਰਖ ਤੋਂ ਤੇ ਸੋਗ ਤੋਂ ਦੋਵਾਂ ਤੋਂ ਨਿਆਰੇ ਹੋ ਕੇ, ਹਾਂਜੀ, ਇਹ ਜੀਵਨ ਦੇ ਵਿੱਚ ਜਿਹੜੀ ਹੈ ਜ਼ਾਲਮ ਸਰਕਾਰ ਦੇ ਉੱਤੇ ਜਿਹੜੀ ਜਿੱਤ ਪ੍ਰਾਪਤ ਕਰਨੀ ਆ, ਜਿੱਤ ਨੂੰ ਅਸੀਂ ਖੁਸ਼ੀ ਦੇ ਤੌਰ ਤੇ ਜ਼ਰੂਰ ਮਨਾਵਾਂਗੇ, ਪਰ ਇਹ ਕਦੇ ਨਹੀਂ ਹੋ ਸਕਦਾ ਕਿ ਜੂਨ 84 ਦਾ ਘੱਲੂਘਾਰਾ ਜਿਹੜਾ ਅਸੀਂ ਉਹ ਜ਼ਖਮ ਜਿਹੜਾ ਆਪਣੇ ਦਿਲ ਦੇ ਵਿੱਚੋਂ ਕੱਢ
ਦੋਹਾਂ ਤੋਂ ਨਿਆਰੇ। ਜੀ ਜੀ।
ਇੰਟਰਵਿਊ ਵਿੱਚ ਪ੍ਰਗਟਾਏ ਗਏ ਵਿਚਾਰ ਇੰਟਰਵਿਊ ਦੇਣ ਵਾਲੇ ਦੇ ਹਨ।
ਸਕੀਏ।
AAPSI SAANJH TV ਅਤੇ ਇੰਟਰਵਿਊ ਲੈਣ ਵਾਲੇ ਦਾ ਪ੍ਰਗਟ ਕੀਤੇ ਵਿਚਾਰਾਂ ਨਾਲ ਕਿਸੇ ਪ੍ਰਕਾਰ ਦਾ ਸਮਰਥਨ ਜਾਂ ਸਹਿਮਤੀ ਨਹੀਂ ਹੈ।
ਹੋਊਗਾ। ਅੰਮ੍ਰਿਤਪਾਲ ਤੇ ਜਿਹੜਾ ਯਕੀਨ ਕੀਤਾ ਨਾ, ਬਹੁਤ ਵੱਡਾ ਯਕੀਨ ਕੀਤਾ ਲੋਕਾਂ ਨੇ, ਬੜੀ ਦ੍ਰਿੜਤਾ ਨਾਲ ਵੋਟ ਪਾਉਣ ਲੱਗੇ। ਪਰ ਜੇ ਕੀ ਹੁੰਦਾ ਭਾਜੀ, ਜਦੋਂ ਅਸੀਂ ਇੱਥੋਂ ਜਾਂਦੇ ਆ ਨਾ ਸੈਂਟਰ, ਸੈਂਟਰ ਦੀ ਜਿਹੜੀ ਸਰਕਾਰ ਆ ਜਾਂ ਸੈਂਟਰ ਦੀਆਂ ਪਾਰਟੀਆਂ ਨੇ, ਉਹ ਸਾਨੂੰ ਪਤਾ ਨਹੀਂ ਲੱਗਣ ਦਿੰਦੀਆਂ ਝੋਲੀ 'ਚ ਕਿਹੜੇ ਵੇਲੇ ਪਾ ਲੈਂਦੀਆਂ।
ਹੂੰ ਹੂੰ
ਜੇ ਅਸੀਂ ਉਹਨਾਂ ਦੀ ਝੋਲੀ 'ਚ ਨਹੀਂ ਨਾ ਪੈਂਦੇ, ਉਸ ਤੋਂ ਬਾਅਦ ਸਾਡੀਆਂ ਏਜੰਸੀਆਂ ਨੇ, ਤੇ ਜੇ ਅਸੀਂ ਏਜੰਸੀਆਂ ਦੇ ਡਿੱਕੇ ਚੜ੍ਹ ਗਏ ਤੇ ਫਿਰ ਅਸੀਂ ਪੰਥ ਜੋਗੇ ਨਹੀਂ ਰਹਿੰਦੇ। ਇਹ ਸੁਨੇਹਾ ਵੀ ਆ ਭਾਈ ਅੰਮ੍ਰਿਤਪਾਲ ਨੂੰ ਵੀ ਤੈਨੂੰ ਪ੍ਰਦੇਸ਼ 'ਚ ਬੈਠੇ ਨੂੰ ਅੱਜ ਲੋਕ ਜਿਤਾਉਣ ਲੱਗੇ ਆ, ਤੂੰ ਆਪਦੀ ਦ੍ਰਿੜਤਾ ਰੱਖੀਂ, ਕਿਤੇ ਡੋਲ ਨਾ ਜਾਵੀਂ, ਨਹੀਂ ਤੇ ਪੰਥ ਡੋਲ ਜੂ ਸਾਰਾ।
ਤੂੰ ਆਪ ਦੀ ਦ੍ਰਿੜਤਾ ਰੱਖੀ, ਕਿਤੇ ਡੋਲ ਨਾ ਜਾਵੀਂ, ਨਹੀਂ ਤਾਂ ਪੰਥ ਡੋਲ ਜਾਊਗਾ ਸਾਰਾ। ਬਹੁਤ ਵੱਡੀ ਗੱਲ ਵੀਰ ਨੇ ਕਹੀ ਹੈ। bhai amritpal singh ਦੇ ਹੱਕ ਦੇ ਵਿੱਚ ਇਸ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਲਗਭਗ ਸਾਰਾ ਹੀ ਪਿੰਡ ਇੱਥੇ ਜਿਹੜਾ ਆ ਉਹ ਖੜਾ ਆ ਔਰ akali dal ਦੇ ਖੁਦ ਜਿਹੜੇ ਸਰਪੰਚ ਸਾਬਕਾ ਜਿਹੜੇ ਸੀਗੇ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਔਰ ਬਹੁਤ ਵੱਡਾ ਇੱਕ ਖੁਲਾਸਾ ਕੀਤਾ ਆ ਕਿ ਪਹਿਲਾਂ ਕਿਵੇਂ ਆਮ ਤੌਰ ਤੇ ਲੋਕੀ ਆਪਣੀ ਗਲਤੀ ਮੰਨਦੇ ਨਹੀਂ, ਪਰ ਜਿਹੜੇ ਬੰਦੇ ਖੁਦ ਇਹ ਕਹਿ ਰਹੇ ਆ ਕਿ ਪਹਿਲਾਂ ਅਸੀਂ ਸ਼ਰਾਬ ਪਿਲਾ ਪਿਲਾ ਕੇ ਲੋਕੀ ਇਕੱਠੇ ਕਰਦੇ ਸੀ, ਪਰ ਇਸ ਵਾਰ ਜਿਹੜਾ ਆ ਇਕੱਠ ਆਪੋ ਆਪ ਹੀ ਵਹੀਰ ਜਿਹੜੀ ਆ ਉਹ ਤੁਰੀ ਆ ਰਹੀ ਆ। ਤੋ ਇੱਥੋਂ ਇਹ ਪਤਾ ਚੱਲਦਾ। ਬਾਬਾ ਜੀ, ਕੀ ਨਾਂ ਤੁਹਾਡਾ? ਹਾਂਜੀ ਜੀ ਜੀ ਜੀ।
ਇੱਕ ਬੇਨਤੀ ਹੋਰ, ਇੱਕ ਨਾ ਭਾਜੀ ਕੌਮ ਦੇ ਅੱਗੇ ਝੋਲੀ ਅੱਡ ਕੇ ਅਪੀਲ ਆ, ਭਾਈ ਬੇਅੰਤ ਸਿੰਘ ਦਾ ਪੁੱਤਰ ਖੜਾ
ਫਰੀਦਕੋਟ। ਫਰੀਦਕੋਟ, ਹਲਕਾ ਫਰੀਦਕੋਟ ਚੋਂ।
ਫਰੀਦਕੋਟ ਤੋਂ।
ਤੁਸੀਂ ਸਾਰੇ ਰਿਸ਼ਤੇਦਾਰਾਂ ਨੂੰ ਬੇਨਤੀ ਕਰੋ, ਕਿਸੇ ਨੂੰ ਵੋਟ ਪਾਓ ਜਾਂ ਨਾ ਪਾਓ,
ਨਹੀਂ ਨਹੀਂ, ਗੱਲ ਨੂੰ ਕੀ
ਸਾਡੀ ਹਿੱਕ 'ਚ ਗੋਲੀ ਮਾਰੀ ਇੰਦਰਾ ਨੇ, ਸਾਡੇ ਅਕਾਲ ਤਖਤ ਨੂੰ ਢਾਇਆ। ਅੱਜ ਸਾਡੇ ਕੌਮ ਦਾ ਫਰਜ਼ ਬਣਦਾ ਉਹਨੂੰ ਵੋਟ ਪਵਾ ਕੇ ਭਾਰਤ ਦੀ ਲੋਕ ਸਭਾ 'ਚ ਇੰਦਰਾ ਦੇ ਪੋਤੇ ਦੇ ਸਾਹਮਣੇ ਬਿਠਾ ਦਿਓ, ਸਾਹਮਣੇ ਬਿਠਾ ਦਿਓ, ਸਾਹਮਣੇ ਬਿਠਾ ਦਿਓ। ਜਦੋਂ ਸਰਦਾਰ ਬੇਅੰਤ ਸਿੰਘ ਦਾ ਪੁੱਤਰ ਬੈਠਾ ਹੋਊਗਾ ਨਾ, ਇੰਦਰਾ ਦਾ ਪੋਤਾ ਨੀਵੀਂ ਪਾ ਕੇ ਬਹੂਗਾ ਤੇ ਸਰਦਾਰ ਬੇਅੰਤ ਸਿੰਘ ਪ੍ਰਧਾਨ ਮੰਤਰੀ ਦਾ PSO ਹੋਵੇ, ਸਰਦਾਰ ਜੀ ਕਿੱਥੇ ਜਾ ਸਕਦਾ ਸੀ? ਉਹ ਕੁਝ ਵੀ ਬਣ ਸਕਦਾ ਸੀ, ਉਹ ਅਫਸਰ ਵੀ ਬਣ ਸਕਦਾ ਸੀ, ਉਹ ਆਪਦਾ ਘਰ ਵੀ ਬਣਾ ਸਕਦਾ ਸੀ, ਪਰ ਅਕਾਲ ਤਖਤ ਦਾ ਬਦਲਾ ਲੈਣ ਲਈ ਉਹਨੇ ਆਪਦੀ ਜਾਨ ਦਿੱਤੀ, ਆਪਦੇ ਪਰਿਵਾਰ ਦਾ ਕੈਰੀਅਰ ਗਵਾਇਆ। ਅੱਜ ਸਾਡੀ ਕੌਮ ਦੇ ਅੱਗੇ ਅਪੀਲ ਆ ਮੇਰੇ ਹੱਥ ਜੋੜ ਕੇ ਵੀ ਕੁਛ ਮਰਜ਼ੀ ਹੋ ਜਾਏ ਯਾਰ, ਫੇਰ ਵੋਟਾਂ ਪਾ ਲਾਂਗੇ ਪਾਰਟੀਆਂ ਨੂੰ, ਪਰ ਅੱਜ ਝੋਲੀ ਅੱਡ ਕੇ ਵੋਟ ਤੁਹਾਡੇ ਤੋਂ ਮੰਗਦੇ ਆ, ਪਾ ਦਿਓ ਉਹਨੂੰ, ਪਾ ਦਿਓ, ਜਿਤਾ ਦਿਓ।
ਤੋ ਹਲਕਾ ਫਰੀਦਕੋਟ ਦੇ ਵਿੱਚ ਜੋ ਕਹਿ ਰਹੇ ਨੇ ਕਿ ਕੈਂਡੀਡੇਟ ਨੇ ਭਾਈ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਜੀ, ਉਹਨਾਂ ਦੇ ਲਈ ਵੀ ਇਸ ਖਡੂਰ ਸਾਹਿਬ ਦੀ ਜਿਹੜੀ ਜਨਤਾ ਹੈ ਉਹ ਅਪੀਲ ਕਰ ਰਹੀ ਹੈ ਕਿ ਖਡੂਰ ਸਾਹਿਬ ਦੀ ਅਗਰ ਤੁਸੀਂ bhai amritpal singh ਨੂੰ ਵੋਟਾਂ ਪਾਉਣ ਡਏ ਜੇ ਤੇ ਤੁਸੀਂ ਫਰੀਦਕੋਟ ਦੇ ਵਿੱਚ ਜਿਹੜਾ ਭਾਈ ਸਰਬਜੀਤ ਸਿੰਘ ਜੀ ਨੂੰ ਵੋਟਾਂ ਪਾਓ ਜੀ। ਤੋ ਕੀ ਨਾਮ ਬਾਬਾ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਅੱਜ ਕੀ ਲੱਗਦਾ, ਕਿਉਂਕਿ ਤੁਹਾਡੀ ਉਮਰ ਵੇਖ ਕੇ ਲੱਗਦਾ ਤੁਸੀਂ ਸਾਰੇ ਜਿਹੜੀਆਂ ਪਾਰਟੀਆਂ ਦੇ ਨਾਲ ਵੇਖਿਆ ਹੋਣਾ ਦੌਰ ਜਿਹੜੇ ਵੀ ਆਏ ਆ, ਅੱਜ ਦੇ ਦੌਰ 'ਚ ਤੇ ਪਿਛਲਾ ਜਿਹੜਾ ਬੀਤਿਆ ਕੀ ਫਰਕ ਨਜ਼ਰ ਆ ਰਿਹਾ?
ਹਾਂਜੀ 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 ਹਾਂਜੀ, ਬਹੁਤ ਫਰਕ ਆ ਜੀ।
ਕੀ ਨਜ਼ਰ ਆ ਰਿਹਾ ਤੁਹਾਨੂੰ?
ਬਾਕੀ ਸਰਕਾਰਾਂ ਅੱਗੇ ਚਲੋ ਇਨਸਾਨ ਤੋਂ ਗਲਤੀ ਵੀ ਹੁੰਦੀ ਆ, ਬੇਨਤੀਆਂ ਕਰ ਕਰਕੇ ਵੀ ਮਾਤਾ ਪਿਤਾ ਨੇ ਉਹਦੇ ਨੇ ਵੀ ਬੜਾ ਕੁਝ ਕੀਤਾ, ਭੈਣ ਭਰਾਵਾਂ ਨੇ ਵੀ, ਪਰ ਸਰਕਾਰ ਨੇ ਉਹਨੂੰ ਉਹਦੇ ਜ਼ਿਲ੍ਹੇ 'ਚ ਵੀ ਨਹੀਂ ਲਿਆਂਦਾ।
ਹੂੰ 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 ਹੂੰ
ਇਹ ਸੜਕ ਪਿੱਛੇ ਸਾਰੀ ਕੌਮ ਉਹਦੇ ਮਗਰ ਤੁਰੀ ਆ ਜੀ। ਇਹ ਸੜਕ ਪਿੱਛੇ ਵੋਟਾਂ ਪੈਣਗੀਆਂ ਜੀ, ਧਰਮ ਪਿੱਛੇ ਜਾਂਦੀ ਆ ਕੌਮ ਸਾਰੀ ਜੀ। ਹਾਂਜੀ
ਆਮ ਤੌਰ ਤੇ ਲੋਕੀ ਮੰਗਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿ ਬਈ ਸਾਡੀ ਡਿਵੈਲਪਮੈਂਟ ਹੋਣੀ ਚਾਹੀਦੀ, ਕੋਈ ਹਸਪਤਾਲ ਬਣ ਜਾਵੇ, ਕੋਈ ਗਲੀਆਂ ਠੀਕ ਹੋ ਜਾਣ, ਨਾਲੀਆਂ ਠੀਕ ਹੋ ਜਾਣ।
ਹਾਂਜੀ ਹਾਂਜੀ ਹਾਂਜੀ।
bhai amritpal singh ਤੋਂ ਕੀ ਤੁਸੀਂ ਸੋਚਦੇ ਹੋ ਕਿ ਕੀ ਮਿਲੂਗਾ?
ਜੇ amritpal singh ਰਹਿੰਦਾ ਜੀ ਨਾ, ਨਸ਼ਾ ਖਤਮ ਹੋ ਜਾਣਾ ਸੀ ਜੀ।
ਹੂੰ
ਨੌਜਵਾਨ ਪੀੜ੍ਹੀ ਬਹੁਤ ਸੁਧਰ ਰਹੀ ਜੀ। ਨੌਜਵਾਨ ਮੈਂ ਖੁਦ ਵੇਖਿਆ ਜਾ ਕੇ, ਬਹੁਤ ਲੜਕੇ ਨੌਜਵਾਨ ਨਸ਼ਾ ਛੱਡੀ ਜਾਂਦੇ ਸੀ।
ਇਸ ਤੋਂ ਪਹਿਲਾਂ ਕਿਤੇ ਹੋਰ ਸੀਗੇ ਜਾਂ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਕਿ ਮੈਂ akali dal 'ਚ ਸੀਗਾ
ਹਾਂਜੀ, ਅਸੀਂ akali dal ਸੀ ਪਹਿਲਾਂ ਹੀ।
ਤੇ ਹੁਣ ਤੁਸੀਂ ਇੱਕਦਮ ਅੰਮ੍ਰਿਤਪਾਲ ਵਾਲੀ ਸਾਈਡ ਨੂੰ ਹੋ ਗਏ ਜੀ।
ਹਾਂਜੀ, ਹੁਣ ਅੰਮ੍ਰਿਤਪਾਲ ਵੱਲ ਆਏ। ਹਾਂਜੀ
ਤੋ ਇਹ ਇੱਕ ਬਹੁਤ ਵੱਡਾ ਮੋੜ ਹੈ ਪੰਜਾਬ ਦੇ ਵਿੱਚ।
ਹਾਂਜੀ
ਇਹ ਧਰਮੀ ਫੌਜੀ ਹੈ ਜੀ ਸਾਡੇ।
ਇਹ ਧਰਮੀ ਫੌਜੀ ਨੇ।
ਵਾਹ ਜੀ ਵਾਹ।
ਹਾਂਜੀ, 84 ਵੇਲੇ। ਹਾਂਜੀ ਹਾਂਜੀ,
1984 ਵੇਲੇ ਧਰਮੀ ਫੌਜੀ ਸੀਗਾ ਜੀ। ਹਾਂਜੀ ਹਾਂਜੀ।
ਕਿਹੜੀ ਯੂਨਿਟ 'ਚ ਰਹੇ ਦੇ?
9 ਸਿੱਖ ਰੈਜੀਮੈਂਟ ਜੀ।
9 ਸਿੱਖ ਰੈਜੀਮੈਂਟ।
ਹਾਂਜੀ, ਲਾਲਗੜ੍ਹ ਜੜਾ ਛਾਉਣੀ ਗੰਗਾ ਨਗਰ।
ਅਸੀਂ ਤਾਂ ਜੰਮੂ ਤੋਂ ਚੱਲ ਕੇ ਇੱਥੇ ਇਹੀ ਦੇਖਣ ਲਈ ਆਏ ਸੀ ਕਿ ਕੀ ਮਾਹੌਲ ਹੈ, ਕੀ ਗਰਾਊਂਡ ਰਿਐਲਿਟੀ ਜਿਹੜੀ ਆ ਇੱਥੇ ਚੱਲ ਰਹੀ ਹੈ।
ਹਾਂਜੀ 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 ਹਾਂਜੀ
ਪਰ ਅੱਜ ਤੁਹਾਡੇ ਵੀ ਦਰਸ਼ਨ ਹੋ ਗਏ।
ਐਗਜ਼ੈਕਟਲੀ ਧਰਮੀ ਫੌਜੀ ਸੀਗੇ, ਕਿੱਥੇ ਸੀਗੇ ਆਖਰੀ ਤੁਹਾਡੀ ਪੋਸਟਿੰਗ?
ਹਾਂਜੀ, ਉੱਥੇ ਲਾਲਗੜ੍ਹ ਜਿਹੜਾ ਛਾਉਣੀ ਗੰਗਾ ਨਗਰ ਜੀ।
ਤੇ ਉੱਥੋਂ ਕੀ ਕੀ ਹੋਇਆ ਸੀ ਉਸ ਵੇਲੇ?
ਉੱਥੋਂ ਫਿਰ ਮੂਵ ਹੋਇਆ ਜੀ ਰਾਤ ਨੂੰ ਜਦੋਂ 12 ਵਜੇ ਹਰਿਮੰਦਰ ਸਾਹਿਬ ਅਟੈਕ ਹੁੰਦਾ ਜੋ ਟੈਂਕ ਵੜੇ 6 ਜੂਨ ਹੀ ਰਾਤ ਨੂੰ ਭੱਜਿਆ ਜੀ 12 ਵਜੇ। ਤੇ ਫਿਰ ਰਸਤੇ ਦੇ ਵਿੱਚ ਸਾਡਾ ਮੁਕਾਬਲਾ ਵੀ ਹੋਇਆ। ਬਾਕੀ ਇਹ ਆਪਣਾ ਇਹ ਲੰਮਾ ਚੌੜਾ ਬਹੁਤ ਆ ਜੀ ਇਤਿਹਾਸ, 2-3 ਘੰਟੇ ਲੱਗਦੇ ਆ ਜੀ। ਬਾਕੀ ਸਾਡਾ ਰਾਹ ਦੇ ਵਿੱਚ ਮੁਕਾਬਲਾ ਹੈ, 14 ਮੁੰਡੇ ਸ਼ਹੀਦ ਹੋਏ ਸੀ, 22 ਫੱਟੜ ਹੋਏ ਸੀ, ਕੁਛ ਅੱਗੇ ਪਹੁੰਚ ਗਏ, ਕੋਈ ਖਿੰਡ ਗਏ ਅਸੀਂ ਆ ਵੀ ਦੀ, ਕੋਈ ਗੱਡੀਆਂ ਦਾ ਤੇਲ ਮੁੱਕ ਗਿਆ ਰਸਤੇ ਵਿੱਚ ਜੀ। ਇਹ ਕਰਕੇ ਆਪਣਾ ਕੀ ਨਾ
ਪਹੁੰਚਣ ਦੇ ਵਿੱਚ ਦੇਰੀ ਲੱਗੀ ਫਿਰ
ਹਾਂਜੀ।
ਮਤਲਬ ਇੱਥੇ ਪਹੁੰਚਣ ਦੇ ਵਿੱਚ ਤੁਹਾਨੂੰ ਦੇਰ ਲੱਗ ਗਈ ਕਿਉਂਕਿ ਗੱਡੀਆਂ ਦਾ ਘਾਟ ਹੋਣ ਕਰਕੇ।
ਉਹਦੇ ਵਿੱਚ ਹਾਂਜੀ, ਹਾਂਜੀ। ਹਾਂਜੀ, ਗੱਡੀਆਂ ਦਾ ਤੇਲ ਖਤਮ ਹੋ ਗਿਆ, ਮੁੜ ਕੇ ਕੋਈ ਵਸੀਲਾ ਨਹੀਂ ਚੱਲਦਾ ਸੀ। ਤੇ ਰਸਤੇ ਦੇ ਵਿੱਚ ਫਿਰ ਉੱਥੇ ਕੁਛ ਕੋਟ ਸੁਖੀਆ ਸਾਡੀ ਫੜੀ ਗਈ ਸੀ, ਕੋਈ ਅੰਬੋਹਰ ਮੁਕਤਸਰ ਦੇ ਸਾਹਮਣੇ ਵਿੱਚ।
ਹੂੰ ਹੂੰ
ਉਸ ਤੋਂ ਬਾਅਦ ਸਰੈਂਡਰ ਕੀਤਾ ਗਿਆ ਪਲਟਨ ਨੂੰ। ਹਾਂਜੀ।
ਤੋ ਉਹ ਦੌਰ ਤੇ ਅੱਜ ਦਾ ਦੌਰ, ਕੀ ਫਰਕ ਨਜ਼ਰ ਆ ਰਿਹਾ?
ਹਾਂਜੀ,
ਜੇ amritpal singh ਜਿੱਤ ਜਾਂਦਾ ਤਾਂ ਕੀ ਫਰਕ ਲੱਗੂਗਾ ਤੁਹਾਨੂੰ?
ਹਾਂਜੀ, ਮਾਹੌਲ ਸਹੀ ਹੋਊਗਾ ਜੀ।
ਸਹੀ ਹੋਊਗਾ?
ਹਾਂਜੀ, ਸੱਚ ਨਿਆਂ ਹੋਊਗਾ ਜੀ।
ਜਿਵੇਂ ਤੁਸੀਂ ਕਿਹਾ ਕਿ ਜੂਨ 1984, 6 ਜੂਨ ਨੂੰ ਜਿਵੇਂ ਤੁਸੀਂ ਉੱਥੋਂ ਆਏ ਸੀ, ਕਿਉਂਕਿ ਲਗਭਗ 4 ਤਰੀਕ ਨੂੰ ਬਹੁਤ ਵੱਡਾ ਇੱਕ ਹਮਲਾ ਜਿਹੜਾ ਅਕਾਲ ਤਖਤ ਦੇ ਉੱਤੇ ਸਰਕਾਰ ਵੱਲੋਂ ਜਿਹੜਾ ਕੇਂਦਰੀ ਜਿਹੜੀ ਭਾਰਤੀ ਸਰਕਾਰ ਵੱਲੋਂ ਕੀਤਾ ਗਿਆ ਸੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ
ਜਿਵੇਂ ਕਿ 1 ਤਰੀਕ ਨੂੰ ਚੋਣਾਂ ਨੇ,
ਹਾਂਜੀ,
4 ਤਰੀਕ ਨੂੰ ਰਿਜ਼ਲਟ ਆਉਣਾ,
ਹਾਂਜੀ,
ਜੇ amritpal singh ਜਿੱਤ ਜਾਂਦੇ ਭਾਊ ਹੋਰੀ,
ਹਾਂਜੀ,
ਖੁਸ਼ੀਆਂ ਮਨਾਉਣੀਆਂ ਜਾਂ ਕਿੱਦਾਂ ਕਰਨਾ?
ਖੁਸ਼ੀ ਮਨਾਉਣੀ ਚਾਹੀਦੀ।
ਤੇ 4 ਤਰੀਕ ਦਾ ਜਿਹੜਾ ਘੱਲੂਘਾਰਾ ਦਿਵਸ ਆ, ਉਹਦੇ ਲਈ ਕੀ ਕਹੋਗੇ ਫਿਰ?
ਹਾਂਜੀ,
ਕਿਆ ਇਹ ਜਾਇਜ਼ ਆ?
ਹਾਂਜੀ।
ਕਿਵੇਂ ਖੁਸ਼ੀ ਮਨਾਓਗੇ ਜਾਂ ਕਿਵੇਂ ਪ੍ਰਗਟਾਵਾ ਕਰੋਗੇ ਕਿ ਜਿੱਤ ਦਾ?
ਉਹ ਤਾਂ ਜੀ ਠੀਕ ਆ, ਬਾਕੀ ਖੁਸ਼ੀ ਤਾਂ ਮਨਾਉਣੀ ਆ ਜੀ ਵਿੱਚ ਜਦੋਂ ਕੋਈ ਵੀ ਆ, ਜੋ ਇਲੈਕਸ਼ਨ ਹੋਇਆ, ਸਾਰਾ ਕੁਝ ਅੱਜ ਜਿੱਤ ਹੋਈ।
ਸਿੱਖ ਕੌਮ ਦੇ ਯੋਧੇ ਦੀ ਜਿੱਤ ਹੋਣੀ ਹੈ, ਸਿੱਖ ਦੀ ਕੌਮ ਦੀ ਜਿੱਤ ਹੋਣੀ ਹੈ ਜੀ।
ਭਾਜੀ, ਜਿਵੇਂ ਤੁਸੀਂ ਕਿਹਾ ਕਿ ਸਿੱਖ ਕੌਮ ਦੇ ਯੋਧੇ, ਕੀ ਨਾਂ ਕੀ ਹੈ ਤੁਹਾਡਾ ਪਹਿਲਾਂ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਭਾਜੀ, ਸਿੱਖ ਕੌਮ ਦੇ ਯੋਧੇ ਦੀ ਜਿੱਤ ਹੋਣੀ ਹੈ, ਮੰਨਦੇ ਆ ਇਸ ਚੀਜ਼ ਨੂੰ, ਪਰ ਜੋ ਜੂਨ 84 ਦੇ ਵਿੱਚ 4 ਤਰੀਕ ਨੂੰ ਹੀ ਇੱਕ ਵੱਡਾ ਘੱਲੂਘਾਰਾ ਸ਼ੁਰੂਆਤ ਹੋਈ ਸੀ ਉਹਦੀ, ਅਕਾਲ ਤਖਤ ਦੇ ਉੱਤੇ ਟੈਂਕ ਫੌਜਾਂ ਚੜੀਆਂ ਸੀਗੀਆਂ, ਪਰ ਉਹਨਾਂ ਦੇ ਵਿੱਚ ਵੀ ਤੁਸੀਂ ਉਹਨੂੰ ਵੀ ਤਾਂ ਉਹ ਸ਼ਹੀਦਾਂ ਨੂੰ ਵੀ ਤਾਂ ਯਾਦ ਰੱਖਣਾ ਪੈਣਾ।
ਹਾਂਜੀ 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 ਸ਼ਹੀਦਾਂ ਨੂੰ ਯਾਦ ਰੱਖਣਾ ਜੀ, ਉਹ ਬਹੁਤ ਦੁਖਦਾਈ ਜਿਹੜੀ ਆਪਣੀ ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ ਬਹੁਤ ਦੁਖਦਾਈ ਘਟਨਾ ਹੋਈ ਸੀਗੀ ਜੀ ਉਹ।
ਕਿਉਂਕਿ ਅੱਜ ਅਸੀਂ ਥੋੜੀ ਦੇਰ ਪਹਿਲਾਂ ਖਡੂਰ ਸਾਹਿਬ ਵਿਖੇ ਚਮਕੌਰ ਸਿੰਘ ਧੁੰਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀਗੀ।
ਹਾਂਜੀ
ਉਹਨਾਂ ਨੇ ਇੱਕ ਸੁਨੇਹਾ ਪਾਇਆ ਵਾ ਕਿ ਅਸੀਂ ਜਿਹੜੀ ਹੈ ਇਹ ਜਿੱਤ ਦਾ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਕਿ ਜਿੱਤ ਜਿਹੜੀ ਹੈ 100% ਯਕੀਨੀ ਹੈ।
ਹਾਂਜੀ। ਯਕੀਨੀ ਹੈ ਜੀ।
ਤੇ 100% ਇਸ ਜਿੱਤ ਨੂੰ ਜਿਹੜਾ ਆ ਉਹ ਅਸੀਂ ਪੂਰਾ ਦਾ ਪੂਰਾ ਸਮਰਪਿਤ ਕਰਨਾ ਜੂਨ 84 ਦੇ ਸ਼ਹੀਦਾਂ ਨੂੰ।
ਸ਼ਹੀਦਾਂ ਨੂੰ ਕਰਨੀ।
ਉਹਨਾਂ ਦੇ ਕਹਿਣ ਮੁਤਾਬਕ ਕਿਹਾ ਗਿਆ ਹੈ ਕਿ ਨੌਜਵਾਨਾਂ ਨੂੰ ਵੀ ਅਪੀਲ ਆ ਕਿ ਕੋਈ ਢੋਲ ਨਗਾੜੇ, ਆਤਿਸ਼ਬਾਜ਼ੀਆਂ ਜਾਂ ਇਦਾਂ ਦੀਆਂ ਕੁਛ ਨਾ ਕੀਤੀਆਂ ਜਾਵਣ।
ਠੀਕ ਹੈ ਜੀ।
ਸ਼ੁਕਰਾਨਾ ਅਰਦਾਸ ਕਰਕੇ ਤੇ ਉਹਨਾਂ ਸ਼ਹੀਦਾਂ ਨੂੰ ਜਿਹੜਾ ਆ ਉਹ ਯਾਦ ਕਰਨਾ ਹੈ।
ਯਾਦ ਕਰਦੇ ਹਾਂਜੀ, ਹਾਂਜੀ, ਇਹਨਾਂ ਨੂੰ ਪੁੱਛੋ।
ਹਾਂ, ਕੀ ਨਾਮ ਬਾਬਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਦੀਪ ਸਿੰਘ ਜੀ। ਸੋ ਆਪ ਜੀ ਦੇ ਸਵਾਲ ਨੇ ਕਿ bhai amritpal singh ਜੀ ਜਿੱਤ ਜਾਂਦੇ ਆ ਤੇ ਉਹਨਾਂ ਦੀ ਖੁਸ਼ੀ ਕੀਤੀ ਜਾਊਗੀ ਜਾਂ ਕੀ ਕਾਰਨ, ਕਿਵੇਂ, ਕਿਸ ਤਰ੍ਹਾਂ ਹੀ ਉਸ ਦਿਨਾਂ ਨੂੰ ਲਵਾਂਗੇ।
ਜੀ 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 ਬਿਲਕੁਲ।
ਕਹਿਣ ਤੋਂ ਭਾਵ ਵੀ ਲਗਭਗ ਸਾਨੂੰ 30 ਸਾਲ ਦਾ ਸਮਾਂ ਹੋ ਗਿਆ ਇਹ ਸੰਤਾਪ ਨੂੰ ਹੰਢਾਉਂਦਿਆਂ ਹੋਇਆਂ, ਤੇ ਇਹ ਜਿਹੜਾ ਇਹੋ ਜਿਹਾ ਘੱਲੂਘਾਰਾ ਜਿਹੜਾ ਕਦੇ ਸਾਨੂੰ ਭੁੱਲਣ ਵਾਲਾ ਨਹੀਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਕਹਿੰਦੀ, ਹਰਖ ਸੋਗ ਤੇ ਰਹੇ ਨਿਆਰੋ। ਅਸੀਂ ਹਰਖ ਤੋਂ ਤੇ ਸੋਗ ਤੋਂ ਦੋਵਾਂ ਤੋਂ ਨਿਆਰੇ ਹੋ ਕੇ, ਹਾਂਜੀ, ਇਹ ਜੀਵਨ ਦੇ ਵਿੱਚ ਜਿਹੜੀ ਹੈ ਜ਼ਾਲਮ ਸਰਕਾਰ ਦੇ ਉੱਤੇ ਜਿਹੜੀ ਜਿੱਤ ਪ੍ਰਾਪਤ ਕਰਨੀ ਆ, ਜਿੱਤ ਨੂੰ ਅਸੀਂ ਖੁਸ਼ੀ ਦੇ ਤੌਰ ਤੇ ਜ਼ਰੂਰ ਮਨਾਵਾਂਗੇ, ਪਰ ਇਹ ਕਦੇ ਨਹੀਂ ਹੋ ਸਕਦਾ ਕਿ ਜੂਨ 84 ਦਾ ਘੱਲੂਘਾਰਾ ਜਿਹੜਾ ਅਸੀਂ ਉਹ ਜ਼ਖਮ ਜਿਹੜਾ ਆਪਣੇ ਦਿਲ ਦੇ ਵਿੱਚੋਂ ਕੱਢ ਸਕੀਏ।
ਦੋਹਾਂ ਤੋਂ ਨਿਆਰੇ। ਜੀ ਜੀ। ਕਿਉਂਕਿ 40 ਸਾਲ ਹੋ ਗਏ ਆ ਇਸ ਘੱਲੂਘਾਰੇ ਨੂੰ, ਇਸ ਵਾਰ 40 ਸਾਲ ਹੋ ਜਾਣੇ ਆ ਔਰ ਉਸ ਜਿੱਤ ਨੂੰ ਜਿਹੜਾ ਹੈ ਸ਼ੁਕਰਾਨੇ ਵਜੋਂ ਮਨਾਉਣਾ ਪੈਣਾ।
ਬਿਲਕੁਲ ਜੀ, ਕਿਉਂਕਿ ਇਹ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਇਹ ਜਿਹੜੀ ਸੰਗਤ ਹੈ ਸਹਿਯੋਗ ਦੇਵੇਗੀ ਤੇ ਉਹਨਾਂ ਦੀ ਸੰਗਤਾਂ ਦੀ ਕਿਰਪਾ ਦੇ ਨਾਲ ਹੀ bhai amritpal singh ਜੀ ਐਮਪੀ ਦੇ ਤੌਰ ਤੇ ਸਜਣਗੇ।
ਸਜਣਗੇ। ਤੋ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਲੋਕਾਂ ਦੇ ਵਿੱਚ ਜੋਸ਼ ਆ ਇਸ ਵਾਲੇ ਪਿੰਡਾਂ ਪਿੰਡਾਂ ਦੇ ਵਿੱਚ। ਅਸੀਂ ਲਗਭਗ ਖਡੂਰ ਸਾਹਿਬ ਤੋਂ ਇੱਥੇ ਚੱਲਣਾ ਸ਼ੁਰੂ ਕੀਤਾ ਸੀ ਤਾਂ ਸੜਕ ਦੇ ਉੱਤੇ ਚੱਲਦੇ ਹਰ ਇੱਕ ਰਾਹਗੀਰ ਨੂੰ ਅਸੀਂ ਪੁੱਛਦੇ ਆਏ ਕਿ ਕਿਹੜੇ ਪਾਸੇ ਦਾ ਤੁਹਾਡਾ ਰੁਝਾਨ ਆ, ਤੇ ਸਾਨੂੰ 99.9% ਜਿਹੜੇ ਵੀ ਰਾਹਗੀਰ ਮਿਲੇ, ਜਿਨ੍ਹਾਂ ਦੇ ਕੋਲੋਂ ਵੀ ਅਸੀਂ ਪੁੱਛਿਆ, ਹਰੇਕ ਨੇ bhai amritpal singh ਦਾ ਹੀ ਨਾਮ ਲਿਆ ਜੀ। ਤੋ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਇਹਨਾਂ ਦਾ ਕਾਫਲਾ ਆ ਇਸੇ ਤਰੀਕੇ ਦੇ ਨਾਲ ਗਾਹਾਂ ਵਧੂ ਰਹੇਗਾ ਔਰ ਆਉਣ ਵਾਲੀ 4 ਤਰੀਕ ਨੂੰ ਕੀ ਰਿਜ਼ਲਟ ਨਿਕਲਦਾ ਆ ਉਹਦੀ ਉਡੀਕ ਰਹੇਗੀ। ਧੰਨਵਾਦ।
ਚੜ੍ਹਦੀ ਕਲਾ ਰਹੇ।